ਕਿਰਪਾ ਕਰਿਓ, ਇਸ ਪਾਵਨ ਸਥਾਨ ਤੋਂ ਕਦੇ ਕੋਈ ਖਾਲੀ ਨਹੀਂ ਮੁੜਦਾ।
ਵਿੱਚ ਸਾਧ ਦੇ ਹੀਰੇ ਤੇ ਪੰਨੇ, ਚੁੱਕ ਕੇ ਸਰਦਾਰ ਨੇ ਪੱਲੇ ਵਿੱਚ ਬੰਨੇ।
ਸੱਚੇ ਸਾਧੂ ਤਾਰ ਦੇ ਡੁੱਬਿਆਂ ਦੇ ਬੇੜੇ। ਸਾਧੂ ਤਾਰ ਦੇ ਡੁੱਬਿਆਂ ਦੇ ਬੇੜੇ।
ਫੇਰਨ ਗੇੜ ਨਸੀਬ ਦਾ ਮਾਲਾ ਦੇ ਮਣਕੇ ਦੀ ਆ ਝਾਂਜਰ ਛਣਕੇ।
ਓ ਸੰਗ ਸ਼ਰਨ ਆ ਚਮਕੇ ਜੋ ਕਰਮ ਸਹੇੜੇ। ਸੱਚੇ ਸਾਧੂ ਤਾਰ ਦੇ ਡੁੱਬਿਆਂ ਦੇ ਬੇੜੇ। ਸੱਚੇ ਸਾਧੂ ਤਾਰ ਦੇ ਡੁੱਬਿਆਂ ਦੇ ਬੇੜੇ।
ਜਿਸ ਨੂੰ ਝੁਕਣਾ ਆ ਗਿਆ ਸਾਧੂ ਦੇ ਅੱਗੇ, ਭਾਗ ਸਮਝ ਲਓ ਪਲਾਂ ਵਿੱਚ ਉਹਨਾਂ ਨੂੰ ਲੱਗੇ। ਭਾਗ ਸਮਝ ਲਓ ਪਲਾਂ ਵਿੱਚ ਉਹਨਾਂ ਨੂੰ ਲੱਗੇ।
ਹਾਂਜੀ ਬਾਬਾ ਜੀ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਸਾਧ ਸੰਗਤ ਜੀ, ਧੰਨ ਧੰਨ ਬਾਬਾ ਤੜਾਗੀਆਂ ਵਾਲੇ ਤੋਂ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਮੇਲਾ ਬਾਬਾ ਤੜਾਗੀਆਂ ਵਾਲਾ ਮਨਾਇਆ ਜਾ ਰਿਹਾ ਤੇ ਹਾੜ੍ਹ ਦੀ ਮੱਸਿਆ ਦੀ ਦਸਵੀਂ ਵਾਲੇ ਦਿਨ ਮਨਾਇਆ ਜਾਂਦਾ। ਸਾਰੀ ਸਾਧ ਸੰਗਤ ਨੂੰ ਬੇਨਤੀ ਆ ਕਿ ਹਰ ਸਾਲ ਦੀ ਤਰ੍ਹਾਂ ਆ ਕੇ ਰੌਣਕ ਨੂੰ ਵਧਾਓ ਤੇ ਬਾਬਾ ਜੀ ਦੇ ਸਥਾਨਾਂ ਤੇ ਆ ਕੇ ਆਪਣੀਆਂ ਜੋ ਜੋ ਮਨੋਕਾਮਨਾਵਾਂ ਆ, ਸੁੱਖਣਾ ਆ, ਉਹਨਾਂ ਨੂੰ ਪੂਰੀਆਂ ਕਰੋ। ਸ਼ਰਧਾ ਲਵੋ, ਬਾਬਾ ਜੀ ਦਾ ਪਿਆਰ ਲਵੋ ਤੇ ਨਸ਼ਿਆਂ ਤੋਂ ਬਚੋ, ਬੁਰੇ ਕੰਮਾਂ ਤੋਂ ਬਚੋ। ਆਪਣੇ ਮਾਂ-ਬਾਪ ਨੂੰ, ਇਹਨਾਂ ਬੱਚਿਆਂ ਦੇ ਜ਼ਰੂਰੀ ਬੇਨਤੀ ਆ ਕਿ ਆਪਣੀ ਸਰਕਾਰ ਨੂੰ ਕੋਸਣ ਦੀ ਬਜਾਏ ਆਪ ਆਪਣੇ ਬੱਚਿਆਂ ਨੂੰ ਸੁਧਾਰੋ। ਸਭ ਤੋਂ ਮੁੱਢਲੀ ਗੱਲ ਇਹ ਹੈ ਕਿ ਬੱਚਿਆਂ ਨੂੰ ਸੁਧਾਰਨਾ ਚਾਹੀਦਾ। ਇਹ ਆਪਣੀ ਜ਼ਿੰਮੇਵਾਰੀ ਬਣਦੀ ਆ। ਸਰਕਾਰ ਤੇ ਜ਼ਿੰਮੇਵਾਰੀ ਨਾ ਸੁੱਟੋ, ਸਰਕਾਰ ਦੀ ਜ਼ਿੰਮੇਵਾਰੀ ਬਣਦੀ ਜੋ ਨਿਭਾਈ ਜਾ ਰਹੇ ਆ। ਤੇ ਬਾਬਾ ਜੀ ਦੇ ਸਥਾਨਾਂ ਤੇ ਆ ਕੇ ਆਪਣੇ ਜੋ ਸੁੱਖਣਾ ਹੈਗੀਆਂ ਪੂਰੀਆਂ ਕਰੋ। ਬੱਚਿਆਂ ਦੇ ਤੜਾਗੀਆਂ ਬੰਨ੍ਹੀਆਂ ਜਾਂਦੀਆਂ ਆ, ਬੱਚਿਆਂ ਦੀਆਂ ਸੁੱਖਣਾ ਪੂਰੀਆਂ ਹੁੰਦੀਆਂ, ਕੋਈ ਬਾਹਰ ਵਾਸਤੇ, ਵਿਦੇਸ਼ ਜਾਣ ਵਾਸਤੇ, ਵਿਦੇਸ਼ਾਂ ਤੋਂ ਭਾਈ ਆਪਣੇ ਫੋਰਨ ਵਾਲਿਆਂ ਦਾ ਬਹੁਤ ਬਹੁਤ ਸਾਡਾ ਧੰਨਵਾਦ ਹੈ ਸਾਡੇ ਵੱਲੋਂ ਸਾਰੀ ਸੰਗਤ ਨੂੰ। ਉਹਨਾਂ ਦਾ ਵੀ ਬਹੁਤ ਮੇਲ ਜੋਲ ਆ, ਬਹੁਤ ਸਾਡੇ ਮਤਲਬ ਬਾਬਾ ਜੀ ਨੇ।
ਕਿੰਨਵਾਂ ਮੇਲਾ ਹੈ? ਕਿਹੜੀ ਜਗ੍ਹਾ ਤੇ ਪੂਰਾ?
ਇਹ ਕੋਈ 4-5 ਸਾਲ ਤੋਂ ਪਹਿਲਾਂ ਤੋਂ ਚੱਲਿਆ ਆ ਰਿਹਾ ਜੀ। 400-500 ਸਾਲ ਤੋਂ।
400-500 ਸਾਲ।
ਹਾਂਜੀ, ਹਾਂਜੀ, ਬਹੁਤ ਪੁਰਾਣਾ ਹੈ।
ਇਹ ਕਿਹੜੀ ਜਗ੍ਹਾ ਤੇ?
ਇਹ ਪਿੰਡ ਬਡਾਲਾ ਕਲਾਂ, ਜ਼ਿਲ੍ਹਾ ਕਪੂਰਥਲਾ, ਨਜ਼ਦੀਕ ਸਾਇੰਸ ਸਿਟੀ, ਪੰਜਾਬ।
ਠੀਕ ਹੈ। ਬਾਬਾ ਜੀ, ਸੰਗਤਾਂ ਹੀ ਬੜੀਆਂ ਦੂਰੋਂ ਦੂਰੋਂ ਆਈਆਂ ਤੇ ਹੁੰਮ ਹੁਮਾ ਕੇ ਆਈਆਂ।
ਹਾਂਜੀ।
ਤੇ ਗਰਮੀ ਦਾ ਮੌਸਮ ਵੀ ਹੈ ਤੇ ਉਹਨਾਂ ਵਾਸਤੇ ਕੀ ਕੀ ਪ੍ਰਬੰਧ ਹੈ?
ਉਹਨਾਂ ਵਾਸਤੇ ਬਹੁਤ ਪ੍ਰਬੰਧ ਹੈ ਜੀ, ਚਾਨਣੀਆਂ ਦਾ ਸਾਰੇ ਦੇਖੋ, ਤੁਸੀਂ ਆਪ ਹੀ ਦੇਖਿਆ ਹੋਣਾ ਫਿਰ ਤੋਂ ਕਿ ਸਾਰੇ ਪ੍ਰਬੰਧ ਕੀਤਾ ਹੋਇਆ ਆ, ਜਲ ਦਾ ਪ੍ਰਬੰਧ ਆ, ਛਬੀਲਾਂ ਲਾਈਆਂ ਜਾਂਦੀਆਂ, ਹੋਰ ਲੰਗਰ ਦਾ ਪ੍ਰਬੰਧ ਆ, ਹਰ ਤਰ੍ਹਾਂ ਦੀ ਮਤਲਬ ਸੇਵਾ ਕੀਤੀ ਜਾਂਦੀ ਹੈ।
ਠੀਕ ਹੈ ਜੀ, ਗੱਲ ਕਰੀਏ ਸਹਿਯੋਗ ਦੀ ਤਾਂ NRI ਭਰਾਵਾਂ ਦਾ ਕਿੰਨਾ ਕੁ ਸਹਿਯੋਗ ਹੈ?
ਭਰਾਵਾਂ ਦੇ ਸਹਿਯੋਗ ਨਾਲ ਹੀ ਕੰਮ ਚੱਲਦੇ ਆ ਜੀ, ਹੋਰ ਆਪ ਥੋੜ੍ਹਾ ਅਸੀਂ ਕੁਝ ਕਰ ਲੈਣਾ। ਜੇ ਭਰਾਵਾਂ ਦਾ ਸਹਿਯੋਗ ਆ ਤੇ ਮੇਲਾ ਲੱਗਦਾ, ਨਹੀਂ ਤੇ ਭਰਾਵਾਂ ਦੇ ਸਹਿਯੋਗ ਤੋਂ ਬਿਨਾਂ।
ਅੱਜ ਕੱਲ੍ਹ ਦੀ ਜਿਹੜੀ ਨੌਜਵਾਨ ਜਨਰੇਸ਼ਨ ਆ, ਉਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
ਅਸੀਂ ਇਹ ਸੰਦੇਸ਼ਾ ਦਿੰਦੇ ਆ ਵੀ ਬਾਣੀ ਨਾਲ ਸੁਣੋ, ਅੰਮ੍ਰਿਤ ਛਕੋ, ਸਿੱਖ ਬਣੋ ਤੇ ਬੁਰੇ ਕੰਮਾਂ ਤੋਂ, ਨਸ਼ਿਆਂ ਤੋਂ, ਚੋਰੀਆਂ ਚਕਾਰੀਆਂ ਤੋਂ ਬਚੋ ਤੇ ਰੱਬ ਦਾ ਨਾਮ ਜਪੋ।
ਬੱਚੇ ਵੀ ਅੱਜ ਕੱਲ੍ਹ ਫੇਸਬੁੱਕ, YouTube ਤੇ ਜ਼ਿਆਦਾ ਲੱਗੇ ਹੋਏ ਆ।
ਉਹਨਾਂ ਨੂੰ ਵੀ ਬੇਨਤੀ ਆ ਵੀ ਇਹ ਜੋ ਚੀਜ਼ ਬਣੀ ਆ, ਇਹ ਬਣੀ ਤੇ ਹੈਗੀ ਆਪਣੇ ਫਾਇਦੇ ਵਾਸਤੇ। ਜਿਹੜਾ ਆਪਾਂ ਉਹਨਾਂ ਤੋਂ ਫਾਇਦਾ ਲੈ ਸਕਦੇ ਆ, ਉਹ ਲਵੋ, ਬੁਰੇ ਕੰਮਾਂ ਵੱਲ ਨਾ ਜਾਓ। ਫੇਸਬੁੱਕ ਤੇ ਤਾਂ ਬਹੁਤ ਕੁਝ ਆ ਰਿਹਾ। ਸਰਕਾਰਾਂ ਨੂੰ ਵੀ ਬੇਨਤੀ ਹੈ, ਜਿਹੜੀਆਂ ਮਾੜੀਆਂ ਚੀਜ਼ਾਂ ਆ ਰਹੀਆਂ, ਉਹਨਾਂ ਤੇ ਬੈਨ ਲਾਵੇ, ਕੁਝ ਪਾਬੰਦੀ ਲਾਵੇ।
ਸਾਡੇ ਚੈਨਲ ਰਾਹੀਂ ਤੁਹਾਨੂੰ NRI ਭਰਾ ਵੀ ਬਾਹਰ ਵਿਦੇਸ਼ਾਂ 'ਚ ਵੇਖ ਰਹੇ ਆ, ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਅਸੀਂ ਆਪਣੇ ਵੱਲੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹ ਸਾਨੂੰ ਬਹੁਤ ਸਹਿਯੋਗ ਆ ਉਹਨਾਂ ਦਾ। ਦੇਸ਼ਾਂ ਤੋਂ, ਵਿਦੇਸ਼ਾਂ ਤੋਂ, ਰਾਜਸਥਾਨ ਤੋਂ, ਦਿੱਲੀ ਤੋਂ, ਹੋਰ ਦੂਰ ਦੂਰ ਤੋਂ ਇੱਥੇ ਸੰਗਤਾਂ ਆਉਂਦੀਆਂ, ਉਹਨਾਂ ਦੀ ਬਹੁਤ ਮਿਹਰਬਾਨੀ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਜੋ ਬਾਹਰ ਫੋਰਨ ਤੋਂ ਹੈਗੇ ਆ, NRI ਹੈਗੇ ਆ, ਦਿੱਲੀ, ਰਾਜਸਥਾਨ, ਹੋਰ ਵਿਦੇਸ਼ਾਂ ਤੋਂ, ਬਾਕੀ ਇਹ ਆਪਣੇ ਤੁਹਾਡਾ ਚੈਨਲ ਵਾਲਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਇਹ ਸਾਰੇ ਕਾਰੋਬਾਰ ਚੱਲਦੇ ਆ।
ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੁਸੀਂ ਆਏ ਹੋ ਸਾਡੇ ਨਗਰ ਦੇ ਵਿੱਚ, ਗੁਰੂ ਘਰ ਵਿੱਚ ਆਏ ਹੋ, ਗੁਰਦੁਆਰਾ ਸਾਹਿਬ ਆਏ ਹੋ, ਤੁਹਾਡਾ ਚੈਨਲ ਦਾ ਬਹੁਤ ਬਹੁਤ ਧੰਨਵਾਦ ਹੈ।
ਤੁਸੀਂ ਮੇਲੇ ਦੇ ਬਾਰੇ ਕੀ ਦੱਸਣਾ ਚਾਹੁੰਦੇ ਹੋ ਸਾਡੇ ਚੈਨਲ ਬਾਰੇ?
ਇਹ ਮੇਲਾ ਜੀ ਬਹੁਤ ਪੁਰਾਣਾ ਹੈ, 400-500 ਸਾਲ ਪਹਿਲਾਂ ਤੋਂ ਇੱਦਾਂ ਹੀ ਆ ਰਿਹਾ, ਚੱਲ ਰਿਹਾ ਹੈ। ਵੱਡੇ ਵਡੇਰਿਆਂ ਤੋਂ ਅਸੀਂ ਇੱਦਾਂ ਦੇਖਦੇ ਆ ਰਹੇ ਹਾਂ ਵੀ ਮੇਲਾ ਜ਼ਿਆਦਾ ਤੋਂ ਜ਼ਿਆਦਾ ਜਿਹੜਾ ਸੰਗਤਾਂ ਆਉਂਦੀਆਂ ਤੇ ਇਸ ਦਰ ਤੇ ਨਤਮਸਤਕ ਹੁੰਦੀਆਂ, ਅਰਦਾਸਾਂ ਕਰਦੀਆਂ। ਦੂਰੋਂ ਨੇੜਿਓਂ, ਬਹੁਤ ਦੂਰੋਂ ਦੂਰੋਂ ਆਉਂਦੀਆਂ ਸੰਗਤਾਂ ਇੱਥੇ, ਜਿੱਦਾਂ ਯੂਪੀ ਚੋਂ ਆਉਂਦੀਆਂ, ਇੱਧਰ ਰਾਜਸਥਾਨ ਤੋਂ ਆਉਂਦੀਆਂ, ਕਿਉਂਕਿ ਸੁੱਖਣਾ ਸੁੱਖਦੀਆਂ, ਬਾਹਰਲੀਆਂ ਸੰਗਤਾਂ ਆਉਂਦੀਆਂ, ਸੁੱਖਣਾ ਸੁੱਖਦੀਆਂ, ਤੇ ਮਹਾਰਾਜ ਦੇ ਇੱਥੇ ਪੁੱਤਰਾਂ ਦੀ ਦਾਤ ਮਿਲਦੀ ਹੈ।
ਗੱਲ ਕਰੀਏ ਮੇਲੇ ਦੀ, ਕਿੰਨੇ ਦਿਨ ਦਾ ਮੇਲਾ ਹੁੰਦਾ ਵੈਸੇ?
ਤੇ ਮੇਲਾ ਤਾਂ ਜੀ ਪਹਿਲਾਂ ਤਾਂ ਕਈ ਲੜੀ ਚੱਲਦੀ ਹੈ ਅਖੰਡ ਪਾਠਾਂ ਦੀ।
ਹਾਂਜੀ।
ਉਸ ਤੋਂ ਬਾਅਦ ਫਿਰ ਬਾਬਾ ਜੀ ਦਾ ਅਖੰਡ ਪਾਠ ਸਾਹਿਬ ਰੱਖਿਆ ਜਾਂਦਾ। ਤੇ ਉਸ ਤੋਂ ਬਾਅਦ ਫਿਰ ਜਿਹੜਾ ਮੇਲਾ ਉਹਦਾ।
ਜਿਹੜੀਆਂ ਸੰਗਤਾਂ ਹੋਰ ਕੁਝ ਸੰਗਤ ਤੇ ਆ ਚੁੱਕੀ ਹੈ ਤੇ ਹੋਰ ਸੰਗਤ ਨੇ ਅੱਗੇ ਆਉਣਾ ਵੀ ਹੈ।
ਹਾਂਜੀ।
ਸਾਡੇ ਚੈਨਲ ਰਾਹੀਂ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ?
ਅਸੀਂ ਕਹਿੰਦੇ ਵੱਧ ਤੋਂ ਵੱਧ ਇੱਥੇ ਸੰਗਤ ਪਹੁੰਚੇ, ਇਸ ਗੁਰੂ ਘਰ ਦੇ ਵਿੱਚ ਆ ਕੇ ਆਪਣੀਆਂ ਜਿਹੜੀਆਂ ਉਹਨਾਂ ਦੀਆਂ ਅਰਦਾਸਾਂ ਉਹ ਕਰਨ ਆ ਕੇ ਤੇ ਬਾਬਾ ਜੀ ਦੇ ਕੋਲੋਂ ਉਹ ਖੁਸ਼ੀਆਂ ਲੈਣ, ਇੱਥੇ ਸੇਵਾ ਕਰਨ ਆ ਕੇ ਤੇ ਗੁਰੂ ਘਰੋਂ ਉਹਨਾਂ ਨੂੰ ਖੁਸ਼ੀਆਂ, ਸੇਵਾ ਕਰਕੇ ਖੁਸ਼ੀਆਂ ਮਿਲਦੀਆਂ।
ਠੀਕ ਹੈ ਬਾਬਾ ਜੀ, ਮਿਹਰਬਾਨੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅਸੀਂ ਮੂਵੀ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਮੀਡੀਆ ਵਾਲਿਆਂ ਦਾ, ਜੋ ਕਿ ਬਾਬਾ ਜੀ ਦੇ ਸਥਾਨ ਤੇ ਪਹੁੰਚ ਕੇ ਜੋ ਹਰ ਸਾਲ ਦੀ ਤਰ੍ਹਾਂ ਹਾੜ ਦੀ ਮੱਸਿਆ ਤੋਂ ਦਸਵੇਂ ਤੇ ਮੇਲਾ ਹਰ ਸਾਲ ਪੱਕਾ ਮਨਾਇਆ ਜਾਂਦਾ ਹੈ, ਜੋ ਕਿ ਅਖੰਡ ਪਾਠ ਸਾਹਿਬ ਦੀ ਲੜੀ ਆ, ਤਕਰੀਬਨ ਇੱਕ ਮਹੀਨਾ ਮੇਲੇ ਤੋਂ ਪਹਿਲਾਂ ਸ਼ੁਰੂ ਹੋ ਜਾਂਦੀ ਆ ਤੇ ਉਸ ਤੋਂ ਬਾਅਦ ਅਖੀਰ ਦੇ ਵਿੱਚ ਇੱਕ ਦਿਨ ਵਿਹਲਾ ਰੱਖਿਆ ਜਾਂਦਾ ਸਫਾਈ ਕਰਨ ਦੇ। ਸਫਾਈ ਕਰਨ ਤੋਂ ਬਾਅਦ ਫਿਰ ਬਾਬਾ ਜੀ ਦਾ ਸਾਰੇ ਹੀ ਇਲਾਕਾ ਨਿਵਾਸੀਆਂ ਵੱਲੋਂ, ਪਿੰਡ ਵਡਾਲਾ ਕਲਾਂ ਦੀ ਸੰਗਤ, ਉਹਨਾਂ ਵੱਲੋਂ ਅਖੰਡ ਪਾਠ ਸਾਹਿਬ ਆਰੰਭ ਕੀਤੇ ਜਾਂਦੇ ਹਨ। ਸਭ ਤੋਂ ਜ਼ਿਆਦਾ ਸਹਿਯੋਗ ਜੋ ਹੈ ਇਲਾਕਾ ਨਿਵਾਸੀਆਂ ਦਾ ਵੀ ਹੈ ਅਤੇ NRI ਵੀਰਾਂ ਦਾ ਬਹੁਤ ਜ਼ਿਆਦਾ ਸਹਿਯੋਗ ਹੈ, ਜੋ ਕਿ ਕਾਫੀ ਇਸ ਮੇਲੇ ਦੇ ਵਿੱਚ ਉਤਸ਼ਾਹ ਦਿਖਾ ਕੇ ਵੱਧ ਤੋਂ ਵੱਧ ਮਾਇਆ ਭੇਜ ਕੇ ਆਪਣੀਆਂ ਘਰ ਖੁਸ਼ੀਆਂ ਪ੍ਰਾਪਤ ਕਰਦੇ ਹਨ। ਅਸੀਂ ਇਹੀ ਬੇਨਤੀ ਕਰਦੇ ਹਾਂ ਕਿ NRI ਵੀਰਾਂ ਨੂੰ, ਇਲਾਕਾ ਨਿਵਾਸੀਆਂ ਨੂੰ, ਵਡਾਲਾ ਕਲਾਂ ਦੀ ਸੰਗਤ ਨੂੰ ਇਸੇ ਤਰ੍ਹਾਂ ਹਰ ਸਾਲ ਦੀ ਤਰ੍ਹਾਂ ਚੜ੍ਹਦੀ ਕਲਾ ਰੱਖੇ ਅਤੇ ਇਸੇ ਤਰ੍ਹਾਂ ਮੇਲੇ ਮਨਾਉਣ ਦੇ ਉਤਸ਼ਾਹ ਬਣਾਉਂਦੇ ਰਹਿਣ। ਸੋ ਅਸੀਂ ਆਈ ਹੋਈ ਸਾਧ ਸੰਗਤ ਦਾ ਵੀ ਅਤੇ NRI ਵੀਰਾਂ ਦਾ, ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੋ ਕਿ ਇਸ ਮੇਲੇ ਤੇ ਪਹੁੰਚ ਕੇ ਆਪ ਜੀ ਨੇ ਸਾਰਿਆਂ ਦੀ ਇੰਟਰਵਿਊ ਲਈ ਹੈ। ਸੋ ਜੀ ਆਇਆਂ ਨੂੰ, ਤੁਹਾਡਾ ਬਹੁਤ ਬਹੁਤ ਧੰਨਵਾਦ। ਆਈ ਹੋਈ ਸਾਧ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੈਮਰਾ ਕਰਦਾ ਪਿਆ ਹੁਣ, ਤੈਨੂੰ ਪਤਾ ਵੀ ਮੈਂ ਕੈਮਰਾ ਕਰਦਾ ਪਿਆ। ਅੱਛਾ।